Bathinda ਦਾ ਇਹ ਆਲੀਸ਼ਾਨ ਹੋਟਲ ਜਿੰਨਾ ਬਾਹਰੋਂ ਸ਼ਾਂਤ ਦਿਖਾਈ ਦੇ ਰਿਹਾ, ਅੰਦਰੋਂ ਉਨਾ ਹੀ ਅਸ਼ਾਂਤ ਤੇ ਹੈਰਾਨ ਕਰਨ ਵਾਲਾ ਏ। ਇਸ ਹੋਟਲ ਦੇ ਵਿੱਚ ਅੰਦਰ ਕੀ ਕੁਝ ਹੁੰਦਾ, ਉਹ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਇਹ ਹੈ bathinda ਦਾ ਮਸ਼ਹੂਰ ਹੋਟਲ ਪੈਰਿਸ ਹਿਲਟਨ, ਜਿਸ ਦੇ ਅੰਦਰ ਕਿੱਟੀ ਪਾਰਟੀ ਦੇ ਨਾਮ ਤੇ ਮੁੰਡੇ ਕੁੜੀਆਂ ਅਯਾਸ਼ੀ ਕਰਦੇ ਸਨ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਸਗੋਂ ਮੌਕੇ ਤੇ ਛਾਪਾ ਮਾਰਨ ਗਈ ਪੁਲਿਸ ਨੇ ਕਈ ਵੱਡੇ ਖੁਲਾਸੇ ਕੀਤੇ ਨੇ। ਜਿਵੇਂ ਹੀ ਪੁਲਿਸ ਨੇ ਛਾਪਾ ਮਾਰਿਆ ਤਾਂ ਹੋਟਲ ਵਿੱਚ ਸਭ ਨੂੰ ਭਾਜੜਾਂ ਪੈ ਗਈਆਂ। ਮੀਡੀਆ ਦੇ ਕੈਮਰੇ ਤੋਂ ਬਚਣ ਲਈ ਮੁੰਡੇ ਮੂੰਹ ਲੁਕੋ ਕੇ ਇੱਕ ਇੱਕ ਕਰਕੇ ਦੌੜਦੇ ਹੋਏ ਪੁਲਿਸ ਦੀਆਂ ਗੱਡੀਆਂ ਵਿੱਚ ਚੜ੍ਹਦੇ ਨਜ਼ਰ ਆਏ। ਪੁਲਿਸ ਅਧਿਕਾਰੀ ਦੇ ਮੁਤਾਬਿਕ ਹੋਟਲ ਦੇ ਮਾਲਕ ਸਮੇਤ ਨੌਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੁਝ ਕੁੜੀਆਂ ਨੂੰ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆਂਦਾ ਗਿਆ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਛੱਡ ਦਿੱਤਾ ਜਾਵੇਗਾ। ਪਰ ਅਸਲ ਹੈਰਾਨ ਕਰਨ ਵਾਲੀ ਗੱਲ ਤਾਂ ਅਜੇ ਬਾਕੀ ਹੈ। ਪੁਲਿਸ ਅਧਿਕਾਰੀ ਨੇ ਜੋ ਖੁਲਾਸੇ ਕੀਤੇ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ।
ਕੱਲ ਈਵਨਿੰਗ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਿਹੜਾ ਪੈਰਿਸ ਹਿਲਟਨ ਨਾਮ ਦਾ ਇੱਕ ਹੋਟਲ ਹੈ, ਜੋ bathinda ਦੇ ਵਿੱਚ ਗੋਨਿਆਣਾ ਰੋਡ ਦੇ ਉੱਪਰ ਸਥਿਤ ਹੈ। ਅ, ਇਸ ਦੇ ਵਿੱਚ ਜਿਹੜਾ ਹੈਗਾ illegal activities regarding immoral trafficking and excise act ਦੇ ਤਹਿਤ ਉੱਥੇ ਅ, ਹੋ ਰਹੀ ਹੈ, ਅ, ਜਿਸ ਦੇ ਸਬੰਧ ਦੇ ਵਿੱਚ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਅਠਤਾਲੀ under section three four Immoral Trafficking Act and relevant section of Excise Act ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਵਿੱਚ ਬਾਈ ਨੇਮ ਪੰਕਜ, ਜੋ ਹੋਟਲ ਦਾ ਮਾਲਕ ਹੈ, ਇੱਕ ਇਸ ਦਾ ਪਾਰਟਨਰ ਤੇ ਕਾਲਾ ਨਾਮ ਦੇ ਵਿਅਕਤੀ ਦੇ ਉੱਪਰ ਬਾਈ ਨੇਮ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਦੋਂ ਮੌਕੇ ਦੇ ਉੱਪਰ ਰੇਡ ਕੀਤਾ ਤਾਂ ਇਸ ਦੇ ਵਿੱਚ ਕੁੱਲ ਜਿਹੜੇ ਦਸ ਬੰਦੇ ਨੇ ਮੌਕੇ ਦੇ ਉੱਪਰ ਇਲੀਗਲ ਐਕਟੀਵਿਟੀ ਜੋ ਮੋਰਲ ਟ੍ਰੈਫਿਕਿੰਗ ਦੇ ਰਿਗਾਰਡਿੰਗ ਐਕਟੀਵਿਟੀ ਦੇ ਵਿੱਚ ਅਸੀਂ ਮੌਕੇ ਤੋਂ ਰਾਉਂਡ ਅਪ ਕੀਤੇ ਆ, ਅ, ਜਿਸ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ, ਜੋ ਹੋਟਲ ਦਾ ਮਾਲਕ ਹੈ ਪੰਕਜ, ਅ, ਸੰਗਤ ਮੰਡੀ ਦਾ ਰਹਿਣ ਵਾਲਾ ਹੈ, ਇਸ ਨੂੰ ਮੌਕੇ ਦੇ ਉੱਪਰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਉੱਥੇ ਨੌਂ ਬੰਦੇ ਜਿਹੜੇ ਹੋਰ ਇਹਦੇ ਵਿੱਚ ਅਰੈਸਟ ਕੀਤੇ ਗਏ, ਜਿਸ ਦੇ ਵਿੱਚੋਂ ਤਿੰਨ ਬੰਦੇ ਜਿਹੜੇ ਗਿੱਦੜਬਾਹਾ ਦੇ ਰਹਿਣ ਵਾਲੇ ਨੇ, ਤਿੰਨ ਹਨੂਮਾਨਗੜ੍ਹ ਦੇ ਰਹਿਣ ਵਾਲੇ ਨੇ, ਇੱਕ ਬੰਦਾ ਜੀਰਕਪੁਰ ਦਾ ਰਹਿਣ ਵਾਲਾ ਤੇ ਇੱਕ ਵਿਰਕ ਕਲਾਂ bathinda ਦਾ ਰਹਿਣ ਵਾਲਾ ਹੈ। ਸੋ ਇਹਨਾਂ ਸਾਰੇ ਦਸ ਦੇ ਦਸ ਵਿਅਕਤੀਆਂ ਨੂੰ ਅਸੀਂ ਅੱਜ ਅਰੈਸਟ ਕਰ ਲਿਆ। ਹੁਣ ਫਰਦਰ ਇਹਨਾਂ ਨੂੰ ਅ, ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਵਿਦੇਸ਼ੀ ਲੜਕੀਆਂ ਵੀ ਉੱਥੇ ਲੈ ਕੇ ਆਉਂਦੇ ਸੀ?
ਇਹ ਸਾਰੀਆਂ ਜਿਹੜੀ ਇਹਨਾਂ ਦੇ ਵਿੱਚੋਂ ਇੱਕ ਰੈਕਟ ਚਲਾਇਆ ਜਾ ਰਿਹਾ ਸੀਗਾ, ਇਹਦੇ ਵਿੱਚ ਕੁਝ ਲੜਕੀਆਂ ਜਿਹੜੀਆਂ ਹੈਗੀਆਂ ਨੇ ਮੌਕੇ ਦੇ ਉੱਪਰ ਵਿਕਟਮ ਸੀਗੀਆਂ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਮੌਕੇ ਦੇ ਉੱਪਰ ਬਰਾਮਦ ਕੀਤਾ। ਸੋ ਉਹਨਾਂ ਦੇ ਅ, ਜਿਹੜੇ ਹੈਗੇ ਨੇ ਅ, ਅਦਾਲਤ ਦੇ ਵਿੱਚ ਜਿਹੜੇ ਜੋ ਜੋ ਵੀ ਲੀਗਲ ਪ੍ਰੋਸੀਡਿੰਗ ਹੈਗੀ ਉਹ ਮੁਕੰਮਲ ਕਰਕੇ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਬਣਦੀ ਐਕਸ਼ਨ ਲਿਆ ਜਾ ਰਿਹਾ।
ਲੜਕੀਆਂ ਸਰ ਵਿਦੇਸ਼ੀ ਹੈ ਜਾਂ ਇੰਡੀਆ ਦੇ ਕਿਸੇ ਅਲੱਗ ਕੋਨੇ ਤੋਂ ਰਹਿਣ ਵਾਲੇ?
ਨਹੀਂ, ਦੇਖੋ, ਜਿਹੜੀ ਉਹਨਾਂ ਦੇ ਅਸੀਂ ਉਹਨੂੰ ਥਾਣੇ ਦੇ ਵਿੱਚ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ। ਉਹਨਾਂ ਤੋਂ ਜਿਹੜੇ ਹੈਗੇ ਆ ਡਾਕੂਮੈਂਟ ਵੈਰੀਫਿਕੇਸ਼ਨ ਕਰਨ ਦੇ ਉਪਰੰਤ ਹੀ ਜਿਹੜਾ ਇਸ ਚੀਜ਼ ਤੇ ਕਮੈਂਟ ਕੀਤਾ ਜਾ ਸਕਦਾ।
Bathinda ਦੇ ਆਲੀਸ਼ਾਨ ਹੋਟਲ ਦੇ ਅੰਦਰ ਛੁਪਿਆ ਹੋਇਆ ਰਾਜ ਪੁਲਿਸ ਨੇ ਬੇਨਕਾਬ ਕਰ ਦਿੱਤਾ। ਹੁਣ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਜਾਂਚ ਤੋਂ ਬਾਅਦ ਇਸ ਜਾਲ ਦੇ ਵਿੱਚ ਹੋਰ ਕੌਣ-ਕੌਣ ਫਸਦਾ ਤੇ ਪੁਲਿਸ ਦੀ ਜਾਂਚ ਦੇ ਉੱਤੇ ਨਜ਼ਰਾਂ ਟਿਕੀਆਂ ਰਹਿਣਗੀਆਂ ਕਿ ਅਗਲੀ ਕਾਰਵਾਈ ਦੇ ਵਿੱਚ ਪੁਲਿਸ ਹੋਰ ਕਿਹੜੇ ਵੱਡੇ ਖੁਲਾਸੇ ਕਰੇਗੀ।